Shiromani Akali Dal ਦੋ ਪਾੜ ਹੋ ਗਈ ਹੈ ਔਰ ਹੁਣ ਲੀਡਰ ਜਿਹੜੇ ਨੇ ਉਹ ਆਪੋ ਆਪਣਾ ਧੜਾ ਚੁਣਨ ਨੂੰ ਲੱਗੇ ਹੋਏ ਨੇ, ਆਪਣੇ ਆਪਣੇ ਧੜੇ ਦੇ ਨਾਲ ਰਲਣ ਨੂੰ ਲੱਗੇ ਹੋਏ ਨੇ। ਜਿੱਧਰ ਜਿਹਦੀ ਕੋਈ ਮੱਤ ਜਾਂਦੀ ਹੈ, ਉਸ ਧੜੇ ਵੱਲ ਨੂੰ ਉਹ ਲੀਡਰ ਹੋਈ ਜਾਂਦਾ। ਔਰ ਉਸੇ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਬੋਰਡ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੀ ਸ਼ਾਮਿਲ ਨੇ। ਹਰਮੀਤ ਸਿੰਘ ਕਾਲਕਾ ਨੇ ਵੀ ਆਪਣੇ ਧੜੇ ਦੀ ਹੌਸਲਾ ਅਫਜ਼ਾਈ ਕਰ ਦਿੱਤੀ ਪ੍ਰਤੀਤ ਹੋ ਰਹੀ ਹੈ। ਹਾਲਾਂਕਿ ਉਹਨਾਂ ਨੇ ਕੁਝ ਕਿਹਾ ਨਹੀਂ ਕਿ ਮੈਂ ਇਹਦੇ ਨਾਲ ਆ ਜਾਂ ਮੈਂ ਉਹਦੇ ਨਾਲ ਆ, ਪਰ ਉਹਨਾਂ ਨੇ ਇਹ ਡਿਕਲੇਅਰ ਕਰ ਦਿੱਤਾ ਕਿ ਕਿਹੜਾ ਧੜਾ ਸਹੀ ਹੈ, ਕਿਸ ਧੜੇ ਨੇ ਸਹੀ ਕੀਤਾ। ਸੁਖਬੀਰ ਸਿੰਘ ਬਾਦਲ ਦੇ ਖਿਲਾਫ ਡਟ ਕੇ ਬੋਲਦੇ ਨਜ਼ਰ ਆ ਰਹੇ ਨੇ ਹਰਮੀਤ ਸਿੰਘ ਕਾਲਕਾ। ਇਹ ਪਹਿਲੀ ਵਾਰ ਨਹੀਂ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲੇ ਹੋਣ ਜਾਂ ਬਾਦਲ ਪਰਿਵਾਰ ਖਿਲਾਫ ਬੋਲੇ ਹੋਣ, ਬਲਕਿ ਪਹਿਲਾਂ ਵੀ ਇਦਾਂ ਦੀਆਂ ਸਥਿਤੀਆਂ ਬਣਦੀਆਂ ਆਈਆਂ ਨੇ, ਪਰ ਹੁਣ ਦੁਬਾਰਾ ਡਟ ਕੇ ਬੋਲੇ ਨੇ। ਸਥਿਤੀ ਇਦਾਂ ਦੀ ਅਸਲ 'ਚ ਬਣ ਚੁੱਕੀ ਹੈ ਕਿ ਹੁਣ ਕਿਸੇ ਨਾ ਕਿਸੇ ਨੂੰ ਬੋਲਣਾ ਪਵੇਗਾ ਔਰ ਖਾਸ ਕਰਕੇ ਆਪਣਾ ਧੜਾ ਜ਼ਰੂਰ ਮਖਸੂਸ ਚੁਣ ਲੈਣਾ ਪਵੇਗਾ। ਉੱਥੇ ਹੀ ਹਰਮੀਤ ਸਿੰਘ ਕਾਲਕਾ ਨੇ ਅਸਿੱਧੇ ਤੌਰ ਦੇ ਉੱਤੇ ਹੀ ਸਹੀ, ਪਰ ਇੱਕ ਧੜੇ ਨੂੰ ਸਹੀ ਠਹਿਰਾ ਦਿੱਤਾ ਹੈ। ਦਰਅਸਲ ਇੱਕ ਨਿੱਜੀ ਚੈਨਲ ਦੇ ਵਿੱਚ ਇੰਟਰਵਿਊ ਦਿੰਦਿਆਂ ਹਰਮੀਤ ਸਿੰਘ ਕਾਲਕਾ ਨੇ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਜੇ ਬੀਬੀ ਜਗੀਰ ਕੌਰ ਦਾ ਜਿਹੜਾ ਧੜਾ ਆ, ਉਹਨਾਂ ਨੇ ਹੁਣ ਇਹ ਫੈਸਲਾ ਕੀਤਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਹੋਵਾਂਗੇ, ਉੱਥੇ ਜਾ ਕੇ ਭੁੱਲਾਂ ਬਖਸ਼ਾਵਾਂਗੇ, ਤਾਂ ਇਹ ਚੰਗੀ ਗੱਲ ਹੈ, ਇਸ ਗੱਲ ਦਾ ਸਵਾਗਤ ਕੀਤਾ ਜਾਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਦੇਰ ਆਏ ਦਰੁਸਤ ਆਏ, ਇਹ ਕਹਾਵਤ ਸੱਚ ਹੋ ਗਈ ਹੈ ਔਰ ਸਾਨੂੰ ਇਸ ਗੱਲ ਦਾ ਸਵਾਗਤ ਕਰਨਾ ਚਾਹੀਦਾ ਕਿ ਆਖਰ ਨੂੰ ਮਾਫੀ ਮੰਗਣ ਲਈ ਤਿਆਰ ਨੇ ਲੀਡਰ ਕੌਮ ਤੋਂ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ, ਭਾਵੇਂ ਹੁਣ ਉਹ ਬਾਗੀ ਲੀਡਰ ਹੀ ਅਖਾਏ ਜਾ ਰਹੇ ਨੇ, ਪਰ ਜੇ ਉਹ ਮਾਫੀ ਮੰਗਣ ਲਈ ਤਿਆਰ ਨੇ ਤਾਂ ਇਸ ਗੱਲ ਦਾ ਸਵਾਗਤ ਹੈ, ਹਰਮੀਤ ਸਿੰਘ ਕਾਲਕਾ ਦਾ ਕਹਿਣਾ। ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਵੀ ਨਿਸ਼ਾਨੇ ਸਾਧੇ ਗਏ। ਦਰਅਸਲ ਸੁਖਬੀਰ ਸਿੰਘ ਬਾਦਲ ਦੇ ਮੁਖਾਤਬ ਗੱਲਾਂ ਕਰਦਿਆਂ ਹਰਮੀਤ ਸਿੰਘ ਕਾਲਕਾ ਦਾ ਇਹ ਕਹਿਣਾ ਸੀ ਕਿ ਇਹ ਕੰਮ ਸੁਖਬੀਰ ਸਿੰਘ ਬਾਦਲ ਵੀ ਕਰ ਸਕਦੇ ਸਨ। ਹਾਲਾਂਕਿ ਇਹ ਕੰਮ ਉਹਨਾਂ ਵਾਸਤੇ ਜ਼ਰੂਰੀ ਤੇ ਲਾਜ਼ਮੀ ਵੀ ਹੋ ਗਿਆ ਸੀਗਾ, ਇਸ ਕਰਕੇ ਕਿਉਂਕਿ ਪਾਰਟੀ ਦੀ ਛਵੀ 2017 ਤੋਂ ਬਾਅਦ ਜਿਸ ਹਾਲਾਤਾਂ ਦੇ ਵਿੱਚ ਲੰਘੀ ਹੈ, ਪਾਰਟੀ ਦੀ ਛਵੀ ਜਿਸ ਤਰ੍ਹਾਂ ਹੇਠਾਂ ਡਿੱਗੀ ਹੈ, ਉਸ ਵਾਸਤੇ ਸੁਖਬੀਰ ਸਿੰਘ ਬਾਦਲ ਨੂੰ ਇਹ ਜ਼ਰੂਰੀ ਸੀ ਕਿ ਉਹ ਇਹ ਕੰਮ ਕਰ ਲੈਂਦੇ। ਜ਼ਰੂਰ ਇਹ ਸਿਰਫ ਹਰਮੀਤ ਸਿੰਘ ਕਾਲਕਾ ਵੀ ਨਹੀਂ ਕਹਿੰਦੇ, ਇਹ ਬਹੁਤ ਸਾਰੇ ਬੁੱਧੀਜੀਵੀ ਕਹਿੰਦੇ ਨੇ, ਬੜੇ ਲੀਡਰ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਐਵੇਂ ਕਰ ਲੈਣਾ ਚਾਹੀਦਾ ਸੀ। ਸਗੋਂ ਬਾਗੀ ਧੜੇ ਦੇ ਜਿਹੜੇ ਲੀਡਰ ਨੇ ਉਹ ਵੀ ਅੰਦਰੋਂ ਅੰਦਰੋਂ ਇਹ ਗੱਲਾਂ ਕਰਦੇ ਨੇ ਕਿ ਇਹ ਕੰਮ ਸੁਖਬੀਰ ਸਿੰਘ ਬਾਦਲ ਨੂੰ ਕਰ ਲੈਣਾ ਚਾਹੀਦਾ ਸੀ। ਉੱਥੇ ਹੀ ਜ਼ਿਕਰ ਹੋਇਆ ਸੁਖਬੀਰ ਸਿੰਘ ਬਾਦਲ ਦੇ ਮੁਆਫੀਨਾਮੇ ਦਾ, ਜਿਹੜਾ ਸੁਖਬੀਰ ਸਿੰਘ ਬਾਦਲ ਨੇ ਆਪਣਾ ਕਥਿਤ ਮੁਆਫੀਨਾਮਾ ਜਾਰੀ ਕੀਤਾ ਸੀਗਾ। ਉਸ ਉੱਤੇ ਹਰਮੀਤ ਸਿੰਘ ਕਾਲਕਾ ਕਹਿੰਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਤਾਂ ਉਹ ਨਤਮਸਤਕ ਹੀ ਨਹੀਂ ਹੋਏ, ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਤਾਂ ਉਹ ਪੇਸ਼ ਹੀ ਨਹੀਂ ਹੋਏ, ਜਿਹੜੀ ਰੌ ਰੀਤੀ ਹੈਗੀ ਆ ਉਸ ਆਧਾਰ ਦੇ ਉੱਤੇ ਤਾਂ ਉਹਨਾਂ ਨੇ ਮਾਫੀ ਮੰਗੀ ਨਹੀਂ। ਦੂਜੀ ਗੱਲ, ਉਹਨਾਂ ਨੂੰ ਆਪਣੀ ਪੂਰੀ ਟੀਮ ਦੇ ਨਾਲ ਉੱਥੇ ਪਹੁੰਚਣਾ ਚਾਹੀਦਾ ਸੀਗਾ, ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਭੁੱਲਾਂ ਬਖਸ਼ਾਉਣੀਆਂ ਚਾਹੀਦੀਆਂ ਸੀ, ਫਿਰ ਜਾ ਕੇ ਸ਼ਾਇਦ ਕੁਝ ਹੋ ਸਕਦਾ। ਪਰ ਗੱਲ ਹੁਣ ਇੱਥੇ ਵੀ ਖੜਦੀ ਹੈ ਕਿ ਜੇ ਹੁਣ ਬਾਗੀ ਧੜੇ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ 1 ਜੁਲਾਈ ਨੂੰ ਜਾ ਕੇ ਆਪਣੀਆਂ ਭੁੱਲਾਂ ਸ੍ਰੀ ਅਕਾਲ ਤਖਤ ਸਾਹਿਬ ਬਖਸ਼ਾਵਾਂਗੇ, ਇਸ ਬਾਗੀ ਧੜੇ ਨੇ ਹੁਣੀ ਫੈਸਲਾ ਕਿਉਂ ਕੀਤਾ? ਇਸ ਦੇ ਵਿੱਚ ਬੜੇ ਉੱਘੇ ਲੀਡਰ ਨੇ ਅਕਾਲੀ ਦਲ ਦੇ, ਬੜੇ ਪੁਰਾਣੇ ਲੀਡਰ ਨੇ ਅਕਾਲੀ ਦਲ ਦੇ, ਬੀਬੀ ਜਗੀਰ ਕੌਰ ਨੇ ਇਸ ਧੜੇ ਦੇ ਵਿੱਚ, ਪਰਮਿੰਦਰ ਸਿੰਘ ਢੀਂਡਸਾ ਨੇ, ਹਾਲਾਂਕਿ ਉਹ ਪਹਿਲਾਂ ਵੀ ਪਾਰਟੀ ਨੂੰ ਛੱਡ ਗਏ ਸਨ ਪਰ ਪਾਰਟੀ ਦੇ ਵਿੱਚ ਵਾਪਸ ਆਉਂਦੇ ਨੇ। ਇਹ ਉਹ ਲੀਡਰ ਨੇ ਜਿਹੜੇ ਦਾਅਵਾ ਕਰਦੇ ਨੇ ਕਿ ਅਸੀਂ ਮੁੱਢੋਂ ਅਕਾਲੀ ਹਾਂ ਤੇ ਅਕਾਲੀ ਹੀ ਰਵਾਂਗੇ। ਇਸ ਟੀਮ ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਨੇ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਡਟ ਕੇ ਪੰਜਾਬ ਬਚਾਓ ਯਾਤਰਾ ਕੱਢਦੇ ਰਹੇ ਨੇ, ਜਿਹੜੇ ਕਥਿਤ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੀਆਂ ਕਮਜ਼ੋਰੀਆਂ ਨੂੰ ਲੁਕਾਉਣ ਵਾਸਤੇ ਪਰਦੇ ਪਾਉਂਦੇ ਰਹੇ ਨੇ, ਇਹ ਕਹਿਣਾ ਚਾਹੀਦਾ, ਕਿਉਂਕਿ ਜਦੋਂ ਇਲਜ਼ਾਮ ਲੱਗੇ ਸੀ ਹੋਟਲ ਵਾਲੇ, ਜਦੋਂ ਵੱਡੇ ਵੱਡੇ ਇਲਜ਼ਾਮ ਸੁਖਬੀਰ ਸਿੰਘ ਬਾਦਲ ਤੇ ਲੱਗਦੇ ਰਹੇ ਨੇ, ਉਦੋਂ ਪ੍ਰੇਮ ਸਿੰਘ ਚੰਦੂਮਾਜਰਾ ਪ੍ਰੈਸ ਕਾਨਫਰੰਸਾਂ ਕਰਦੇ ਰਹੇ ਨੇ। ਖੈਰ, ਪ੍ਰੇਮ ਸਿੰਘ ਚੰਦੂਮਾਜਰਾ ਇਸ ਟੀਮ ਦੇ ਵਿੱਚ ਨੇ, ਇਸ ਟੀਮ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਨੇ। ਇਹ ਉਹ ਸਾਰੇ ਲੀਡਰ ਨੇ ਜਿਹੜੇ ਪਾਰਟੀ ਦੇ ਨਾਲ ਬੜੇ ਕਰੀਬੀ ਤੌਰ ਦੇ ਉੱਤੇ ਜੁੜੇ ਰਹੇ ਨੇ। ਔਰ ਜਦੋਂ ਉਹ ਸਾਰੀਆਂ ਚੀਜ਼ਾਂ ਹੋਈਆਂ, ਜਦੋਂ 2015 ਦੇ ਵਿੱਚ ਬੇਅਦਬੀ ਦਾ ਕਾਂਡ ਵਾਪਰਿਆ, ਉਸ ਤੋਂ ਬਾਅਦ ਜਦੋਂ ਗੋਲੀ ਕਾਂਡ ਵਾਪਰਿਆ, ਹਰ ਇੱਕ ਚੀਜ਼ ਜਦੋਂ ਵਾਪਰੀ, ਇਹ ਲੀਡਰ ਉੱਥੇ ਮੌਜੂਦ ਰਹੇ ਨੇ, ਅਕਾਲੀ ਦਲ ਦੇ ਵਿੱਚ ਮੌਜੂਦ ਰਹੇ ਨੇ। ਇਹਨਾਂ ਨੇ ਉਦੋਂ ਆਵਾਜ਼ ਕਿਉਂ ਨਹੀਂ ਚੁੱਕੀ? ਇਹਨਾਂ ਨੇ ਉਦੋਂ ਕਿਉਂ ਨਹੀਂ ਸੋਚਿਆ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਭੁੱਲਾਂ ਬਖਸ਼ਾ ਲੈਣੀਆਂ ਚਾਹੀਦੀਆਂ? ਜਦੋਂ ਸੁਖਬੀਰ ਸਿੰਘ ਬਾਦਲ ਦਾ ਗ੍ਰਾਫ, ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਜਮਾਂ ਹੀ ਹੇਠਾਂ ਡਿੱਗ ਗਿਆ, ਜਦੋਂ ਇਹ ਪ੍ਰਤੀਤ ਹੋਣ ਲੱਗ ਗਿਆ ਕਿ ਹੁਣ ਇੱਥੋਂ ਉੱਠਣਾ ਨਾਮੁਮਕਿਨ ਹੋ ਸਕਦਾ, ਉਦੋਂ ਇਹਨਾਂ ਲੀਡਰਾਂ ਨੂੰ ਯਾਦ ਆ ਗਿਆ ਕਿ ਹੁਣ ਭੁੱਲਾਂ ਬਖਸ਼ਾਉਣ ਦਾ ਸਮਾਂ ਆ ਗਿਆ। ਉਦੋਂ ਇਹਨਾਂ ਲੀਡਰਾਂ ਨੂੰ ਚੇਤੇ ਆ ਗਿਆ ਕਿ ਹੁਣ ਭੁੱਲਾਂ ਬਖਸ਼ਾ ਲਈਆਂ ਜਾਣ, ਹੁਣ ਲੋਕਾਂ ਸਾਹਮਣੇ ਛਵੀ ਚੰਗੀ ਕਰ ਲਈ ਜਾਵੇ। ਪਹਿਲਾਂ ਇੰਨੇ ਸਾਲ ਲੰਘਾ ਦਿੱਤੇ ਗਏ, ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਅਰਸ਼ਾਂ ਤੋਂ ਫਰਸ਼ਾਂ ਤੇ ਆ ਕੇ ਡਿੱਗ ਗਿਆ, ਔਰ ਹੁਣ ਇਹ ਲੀਡਰ ਦਾਅਵਾ ਕਰਦੇ ਨੇ ਕਿ ਅਸੀਂ ਅਕਾਲੀ ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨ ਲਈ ਕੁਝ ਵੀ ਕਰਾਂਗੇ। ਇਹ ਲੀਡਰ ਦਾਅਵਾ ਕਰਦੇ ਨੇ ਕਿ ਅਸੀਂ ਭੁੱਲਾਂ ਬਖਸ਼ਾਵਾਂਗੇ। ਲੀਡਰ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਬੜੇ ਚਿਰ ਤੋਂ ਕਰ ਲੈਣਾ ਚਾਹੀਦਾ ਸੀਗਾ। ਜੇ ਕਰ ਲੈਣਾ ਚਾਹੀਦਾ ਸੀ ਤਾਂ ਸੁਖਬੀਰ ਸਿੰਘ ਬਾਦਲ ਤੱਕ ਇਹ ਗੱਲ ਪਹੁੰਚਦੀ ਕਿਉਂ ਨਹੀਂ ਕੀਤੀ ਗਈ? ਔਰ ਦੂਜੀ ਗੱਲ, ਜੇ ਸੁਖਬੀਰ ਸਿੰਘ ਬਾਦਲ ਉਦੋਂ ਨਹੀਂ ਮੰਨਦੇ ਸੀ ਤਾਂ ਉਦੋਂ ਆਪ ਉੱਠ ਕੇ ਕਿਉਂ ਸ੍ਰੀ ਅਕਾਲ ਤਖਤ ਸਾਹਿਬ ਨਹੀਂ ਗਏ? ਉਦੋਂ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਆਪਣਾ ਪੰਥਕ ਫਰਜ਼ ਕਿਉਂ ਨਹੀਂ ਨਿਭਾਇਆ? ਹੁਣ ਜਾ ਕੇ ਇਹ ਜ਼ਰੂਰ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਆਪਣਾ ਫਰਜ਼ ਨਿਭਾਵਾਂਗੇ, ਅਸੀਂ ਆਪਣੇ ਪੰਥ ਤੋਂ ਮੁਆਫੀ ਮੰਗਾਂਗੇ ਔਰ ਅਸੀਂ ਆਪਣੀਆਂ ਭੁੱਲਾਂ ਬਖਸ਼ਾਵਾਂਗੇ। ਪਰ ਇਹ ਭੁੱਲਾਂ ਅੱਜ ਤੋਂ ਕੁਝ ਸਾਲ ਪਹਿਲਾਂ ਵੀ ਬਖਸ਼ਾਈਆਂ ਜਾ ਸਕਦੀਆਂ ਸਨ। ਅੱਜ ਤੋਂ 2015 ਤੋਂ 17 ਦੇ ਵਿੱਚ ਜਦੋਂ ਪਾਰਟੀ ਦਾ ਗ੍ਰਾਫ ਹੇਠਾਂ ਡਿੱਗਣ ਲੱਗ ਗਿਆ ਸੀ, ਉਦੋਂ ਵੀ ਬਖਸ਼ਾਈਆਂ ਜਾ ਸਕਦੀਆਂ ਸੀ। ਜਦੋਂ ਪਾਰਟੀ ਚੋਣ ਹਾਰ ਗਈ, ਉਦੋਂ ਵੀ ਬਖਸ਼ਾਈਆਂ ਜਾ ਸਕਦੀਆਂ ਸੀ। ਜਦੋਂ ਪਾਰਟੀ ਨੇ MLA ਜਿੱਤਣੇ ਬੰਦ ਹੋ ਗਏ, ਉਦੋਂ ਵੀ ਇਹ ਭੁੱਲਾਂ ਬਖਸ਼ਾਈਆਂ ਜਾ ਸਕਦੀਆਂ ਸੀਗੀਆਂ। ਪਰ ਹੁਣ ਅਚਾਨਕ ਆ ਕੇ ਇਹਨਾਂ ਭੁੱਲਾਂ ਨੂੰ ਬਖਸ਼ਾਉਣ ਦਾ ਆਈਡੀਆ ਆਇਆ। ਚੰਗੀ ਗੱਲ ਹੈ, ਦੇਰ ਆਏ ਦਰੁਸਤ ਆਏ, ਪਰ ਇਹ ਗੱਲਾਂ ਪਹਿਲਾਂ ਵੀ ਹੋ ਜਾਂਦੀਆਂ ਤਾਂ ਅੱਜ ਇਹ ਹਾਲਾਤ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾ ਬਣਦੇ। ਖੈਰ, ਇਸ ਸਥਿਤੀ ਦੇ ਵਿੱਚ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਇਹ ਵੇਖਣ ਦੀ ਗੱਲ ਹੈ। ਪਰ ਉੱਥੇ ਹੀ ਹਰਮੀਤ ਸਿੰਘ ਕਾਲਕਾ ਨੇ ਇੱਕ ਗੱਲ ਹੋਰ ਸਾਂਝੀ ਕੀਤੀ ਹੈ। ਉਸ ਇੰਟਰਵਿਊ ਦੇ ਵਿੱਚ ਹਰਮੀਤ ਸਿੰਘ ਕਾਲਕਾ ਕਹਿੰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਦੇ ਹੱਥੀਂ ਜੇ ਕਮਾਨ ਸਹੀ ਤਰ੍ਹਾਂ ਰਹਿੰਦੀ ਤਾਂ ਜ਼ਰੂਰ ਕਿਤੇ ਨਾ ਕਿਤੇ ਅਕਾਲੀ ਦਲ ਚੜ੍ਹਤ ਵੱਲ ਆ ਸਕਦਾ ਸੀ। ਪਰ ਉਹਨਾਂ ਦਾ ਦਾਅਵਾ ਆ ਕਿ ਜਦੋਂ ਸੁਮੇਧ ਸੈਣੀ ਵਰਗੇ ਪੁਲਿਸ ਅਧਿਕਾਰੀ ਨੂੰ DGP ਲਗਾਇਆ ਗਿਆ, ਹਰਮੀਤ ਸਿੰਘ ਕਾਲਕਾ ਕਹਿੰਦੇ ਨੇ ਕਿ ਉਦੋਂ ਪ੍ਰੈਸ਼ਰਾਈਜ਼ ਕੀਤਾ ਗਿਆ, ਪ੍ਰੈਸ਼ਰਾਈਜ਼ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਵੱਡਾ ਇਲਜ਼ਾਮ ਲਾਉਂਦੇ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ। ਸੁਖਬੀਰ ਸਿੰਘ ਬਾਦਲ ਵੱਲੋਂ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਵੱਲੋਂ ਪ੍ਰਕਾਸ਼ ਸਿੰਘ ਬਾਦਲ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ, ਇਹ ਕਹਿੰਦੇ ਨੇ ਹਰਮੀਤ ਸਿੰਘ ਕਾਲਕਾ। ਔਰ ਪ੍ਰੈਸ਼ਰਾਈਜ਼ ਹੋ ਕੇ ਪ੍ਰਕਾਸ਼ ਸਿੰਘ ਬਾਦਲ ਨੇ DGP ਲਗਾਇਆ ਸੁਮੇਧ ਸੈਣੀ ਨੂੰ।
ਜ਼ਰੂਰ ਇਹ ਕੰਟਰੋਵਰਸ਼ੀਅਲ ਗੱਲ ਹੈ, ਇਹਦੇ ਉੱਤੇ ਚਰਚਾ ਹੋਣੀ ਲਾਜ਼ਮੀ ਹੈ, ਕੋਸ਼ਿਸ਼ ਵੀ ਕਰਾਂਗੇ ਚਰਚਾ ਕਰਨ ਦੀ ਔਰ ਤੁਹਾਡੇ ਤੱਕ ਲਿਆਉਣ ਦੀ ਕੋਸ਼ਿਸ਼ ਵੀ ਕਰਾਂਗੇ। ਪਰ ਹਰਮੀਤ ਸਿੰਘ ਕਾਲਕਾ ਬੜੇ ਖੁੱਲੇ ਤੌਰ ਦੇ ਉੱਤੇ ਹੁਣ ਵਿਚਰਦੇ ਸੁਣਾਈ ਦਿੱਤੇ ਨੇ, ਆਪਣੇ ਬਿਆਨ ਰੱਖਦੇ ਸੁਣਾਈ ਦਿੱਤੇ ਨੇ, ਸਵਾਗਤ ਕੀਤਾ ਬੀਬੀ ਜਗੀਰ ਕੌਰ ਦੇ ਧੜੇ ਦਾ ਔਰ ਆਉਂਦਾ ਸਮਾਂ ਕੀ ਲੈ ਕੇ ਆਵੇਗਾ ਤੁਹਾਨੂੰ ਉਹ ਵੀ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.